ਸਤਿ ਸ਼੍ਰੀ ਅਕਾਲ ਜੀ, ਲੈ ਕੇ ਆਏ ਹਾਂ ਅੱਜ ਦੀ ਨਵੀਂ ਕਹਾਣੀ। ਸਮੇਂ ਦੇ ਨਾਲ-ਨਾਲ ਰਿਸ਼ਤੇ ਬਦਲ ਜਾਂਦੇ ਆ, ਇਹ ਮੈਂ ਸੁਣਿਆ ਸੀ, ਪਰ ਇੰਨੇ ਗਿਰ ਜਾਣਗੇ ਕਿ ਆਪਣੇ ਹੀ ਰਿਸ਼ਤੇ ਘਟੀਆ ਹੋਣਗੇ, ਮੈਂ ਇਹ ਨਹੀਂ ਸੋਚਿਆ। ਮੇਰੇ ਆਪਣੇ ਹੀ ਘਰ ਵਾਲੇ ਨੇ ਜੋ ਕੁਝ ਮੇਰੇ ਨਾਲ ਕੀਤਾ, ਉਸ ਤੋਂ ਬਾਅਦ ਮੇਰੇ ਲਈ ਜਿਉਣਾ ਬਹੁਤ ਔਖਾ ਹੋ ਗਿਆ ਸੀ। ਮੈਂ ਬਸ ਚਾਹੁੰਦੀ ਸੀ ਕਿ ਮੇਰੀ ਮੌਤ ਆ ਜਾਵੇ। ਮੈਂ ਆਪਣੀ ਸੱਸ ਦੇ ਹੱਥੋਂ ਕਿਸੇ ਬਾਬੇ ਦੁਆਰਾ ਕੀਤਾ ਹੋਇਆ ਜਾਦੂ ਵਾਲਾ ਪਾਣੀ ਪੀਂਦੀ, ਪਰ ਉਹ ਪਾਣੀ ਮੇਰੀ ਬਰਬਾਦੀ ਸੀ। ਮੈਂ ਇੱਕ ਦਿਨ ਉਹ ਪਾਣੀ ਨਹੀਂ ਪੀਤਾ ਤੇ ਆਪਣੇ ਘਰ ਵਾਲੇ ਦਾ ਅਸਲੀ ਰੂਪ ਦੇਖਿਆ। ਮੇਰਾ ਘਰ ਵਾਲਾ ਤਾਂ ਮੈਨੂੰ ਬੇਗਾਨੇ ਮਰਦਾਂ ਦੇ ਸਾਹਮਣੇ। ਮੇਰਾ ਨਾਮ ਜੋਤੀ ਆ, ਮੇਰੀ ਉਮਰ 20 ਕੁ ਸਾਲ ਦੀ ਆ। ਮੈਂ ਬਹੁਤ ਸੋਹਣੀ ਸੀ, ਇਸ ਲਈ ਘੱਟ ਉਮਰ ਵਿੱਚ ਹੀ ਮੇਰੇ ਲਈ ਰਿਸ਼ਤੇ ਆਉਣੇ ਸ਼ੁਰੂ ਹੋ ਗਏ ਸੀ। ਮੇਰੀ ਮਾਂ ਚਾਹੁੰਦੀ ਸੀ ਕਿ ਮੈਂ ਜਲਦੀ ਤੋਂ ਜਲਦੀ ਆਪਣੇ ਘਰ ਚਲੀ ਜਾਵਾਂ, ਕਿਉਂਕਿ ਮੇਰੀਆਂ ਭਾਬੀਆਂ ਨੇ ਮੈਨੂੰ ਤਾਂ ਨੌਕਰਾਣੀ ਬਣਾ ਕੇ ਰੱਖਿਆ ਸੀ। ਦੋਵੇਂ ਭਾਬੀਆਂ ਨੇ ਸਾਰੇ ਘਰ ਦਾ ਕੰਮ ਮੇਰੇ ਸਿਰ ਤੇ ਹੀ ਪਾਇਆ ਹੋਇਆ ਸੀ ਤੇ ਉਹ ਦੋਵੇਂ ਕਿਸੇ ਮਹਾਰਾਣੀ ਦੀ ਤਰ੍ਹਾਂ ਐਸ਼ ਕਰਦੀਆਂ ਸੀ। ਮੇਰੀ ਮਾਂ ਭਾਬੀਆਂ ਦੇ ਸਾਹਮਣੇ ਇਸ ਲਈ ਨਹੀਂ ਕਹਿੰਦੀ ਸੀ ਕਿਉਂਕਿ ਮੇਰੀਆਂ ਦੋਨੋਂ ਭਾਬੀਆਂ ਐਸ਼ ਦੀ ਜ਼ਿੰਦਗੀ ਗੁਜ਼ਾਰ ਰਹੀਆਂ ਸੀ। ਮਾਂ ਨੂੰ ਇਸ ਗੱਲ ਦਾ ਡਰ ਸੀ ਕਿ ਵੀਰੇ ਸਾਨੂੰ ਘਰੋਂ ਨਾ ਕੱਢ ਦੇਣ ਤਾਂ ਅਸੀਂ ਕਿੱਥੇ ਜਾਵਾਂਗੇ, ਕਿਉਂਕਿ ਉਹ ਦੋਵੇਂ ਭਰਾਵਾਂ ਦੀ ਲਵ ਮੈਰਿਜ ਸੀ ਤੇ ਉਹ ਆਪਣੀਆਂ ਘਰਵਾਲੀਆਂ ਦੇ ਵੱਸ ਵਿੱਚ ਸੀ। ਇੱਦਾਂ ਹੀ ਮੇਰੇ ਲਈ ਇੱਕ ਦਿਨ ਪਾਪਾ ਦੇ ਕਿਸੇ ਰਿਸ਼ਤੇਦਾਰ ਨੇ ਮੇਰਾ ਰਿਸ਼ਤਾ ਕਰਵਾਇਆ ਤਾਂ ਉਹ ਰਿਸ਼ਤੇਦਾਰ ਮਾਂ ਨੂੰ ਚੰਗੀ ਤਰ੍ਹਾਂ ਯਾਦ ਨਹੀਂ ਸੀ, ਕਿਉਂਕਿ ਪਾਪਾ ਦੀ ਮੌਤ ਨੂੰ ਕਈ ਸਾਲ ਹੋ ਗਏ ਸੀ ਤੇ ਬਾਅਦ ਵਿੱਚ ਕਿਸੇ ਵੀ ਰਿਸ਼ਤੇਦਾਰ ਨਾਲ ਸਾਡਾ ਕੋਈ ਜ਼ਿਆਦਾ ਲੈਣ ਦੇਣ ਨਹੀਂ ਸੀ। ਮੁੰਡੇ ਦੀ ਮਾਂ ਰਿਸ਼ਤਾ ਲੈ ਕੇ ਆਈ ਸੀ, ਮੈਨੂੰ ਆਪਣੇ ਬਰਾਬਰ ਬਿਠਾਇਆ, ਮੇਰੀ ਖੂਬਸੂਰਤੀ ਦੀ ਤਾਰੀਫ਼ ਕਰਨ ਲੱਗ ਪਈ ਤੇ ਮੇਰੇ ਹੀ ਪਾਪਾ ਨੂੰ ਯਾਦ ਕਰਦੀ ਰਹੀ। ਉਹ ਬਹੁਤ ਪੈਸੇ ਵਾਲੀ ਸੀ ਤੇ ਉਹਨੇ ਸਾਡੇ ਕੋਲੋਂ ਦਹੇਜ ਦੇ ਨਾਮ ਤੇ ਕੁਝ ਵੀ ਨਹੀਂ ਮੰਗਿਆ। ਉਹ ਤਾਂ ਬਸ ਸਾਦਗੀ ਨਾਲ ਮੈਨੂੰ ਵਿਦਾ ਕਰਵਾ ਕੇ ਲਿਜਾਣਾ ਚਾਹੁੰਦੀ ਸੀ। ਜਾਂਦੇ ਜਾਂਦੇ ਆਪਣੇ ਮੁੰਡੇ ਦੀ ਫੋਟੋ ਦਿਖਾ ਗਈ ਤੇ 3 ਦਿਨਾਂ ਦਾ ਸਮਾਂ ਦੇ ਕੇ ਕਹਿਣ ਲੱਗੀ ਕਿ ਮੈਂ ਜਲਦੀ ਹੀ ਆਪਣੇ ਮੁੰਡੇ ਦਾ ਵਿਆਹ ਕਰਨਾ ਚਾਹੁੰਦੀ ਹਾਂ। ਮੈਂ ਆਪਣੀ ਮਾਂ ਤੋਂ ਚੋਰੀ-ਚੋਰੀ ਫੋਟੋ ਦੇਖੀ ਤਾਂ ਮੇਰੀਆਂ ਅੱਖਾਂ ਖੁੱਲ੍ਹੀਆਂ ਤੇ ਖੁੱਲ੍ਹੀਆਂ ਹੀ ਰਹਿ ਗਈਆਂ। ਇੱਕ ਬਹੁਤ ਸੋਹਣਾ ਜਵਾਨ ਮੁੰਡਾ ਸੀ ਜੋ ਦੇਖਣ ਨੂੰ ਬਹੁਤ ਸੋਹਣਾ ਲੱਗ ਰਿਹਾ ਸੀ। ਮੈਂ ਹੈਰਾਨ ਸੀ ਕਿ ਇੰਨਾ ਸੋਹਣਾ ਮੁੰਡਾ ਤੇ ਸਾਡੇ ਦੇ ਘਰ ਉਹ ਰਿਸ਼ਤਾ ਲੈ ਕੇ ਆਈ ਸੀ, ਜਦ ਕਿ ਉਹਦੇ ਕੋਲ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਸੀ। ਮੁੰਡਾ ਵੀ ਬਹੁਤ ਸੋਹਣਾ ਸੀ, ਪਰ ਜਿਸ ਤਰ੍ਹਾਂ ਉਹ ਮੇਰੇ ਪਾਪਾ ਦਾ ਜ਼ਿਕਰ ਕਰ ਰਹੇ ਸੀ, ਇੱਦਾਂ ਲੱਗਦਾ ਸੀ ਕਿ ਜਿੱਦਾਂ ਪਾਪਾ ਦੇ ਨਾਲ ਉਹਦਾ ਪਿਆਰ ਬਹੁਤ ਜ਼ਿਆਦਾ ਸੀ, ਸ਼ਾਇਦ ਇਸ ਲਈ ਉਹ ਸਾਡੇ ਘਰ ਆਈ ਸੀ। ਮਾਂ ਨੇ ਮੇਰੇ ਭਰਾਵਾਂ ਨਾਲ ਰਿਸ਼ਤੇ ਬਾਰੇ ਗੱਲ ਕੀਤੀ ਤਾਂ ਉਹ ਵੀ ਸੁਣ ਕੇ ਖੁਸ਼ ਹੋ ਗਏ। ਉਹਨਾਂ ਨੂੰ ਵੀ ਦਹੇਜ ਦੇ ਨਾਮ ਤੇ ਕੁਝ ਨਹੀਂ ਦੇਣਾ ਪਊਗਾ, ਪਰ ਵਿਆਹ ਤਾਂ ਉਹਨਾਂ ਦੇ ਲਈ ਇੱਕ ਬੋਝ ਸੀ, ਇਸ ਲਈ ਉਹਨਾਂ ਨੇ ਮਾਂ ਤੋਂ ਹੀ ਸਾਰਾ ਦਬਾਅ ਪਾ ਦਿੱਤਾ।
ਮਾਂ ਨੇ ਫਟਾਫਟ ਰਿਸ਼ਤਾ ਪੱਕਾ ਕਰ ਦਿੱਤਾ ਤੇ ਮੇਰੇ ਭਰਾਵਾਂ ਨੂੰ ਕਿਹਾ ਕਿ ਤੁਸੀਂ ਦੋਨੋਂ ਮੁੰਡੇ ਵਾਲਿਆਂ ਦਾ ਘਰ ਦੇਖ ਕੇ ਆਓ ਤੇ ਫਿਰ ਮੈਂ ਵਿਆਹ ਕਰ ਦੇਵਾਂਗੀ। ਅਗਲੇ ਦਿਨ ਮੇਰੇ ਦੋਨੋਂ ਭਰਾ ਜਾ ਕੇ ਦੇਖ ਆਏ ਤੇ ਬਹੁਤ ਹੀ ਉਹ ਚੰਗੇ ਲੋਕ ਸੀ ਤੇ ਕੋਈ ਵੀ ਬੇਗਾਨੇ ਨਹੀਂ ਸੀ, ਪਾਪਾ ਦੇ ਰਿਸ਼ਤੇਦਾਰ ਸੀ। ਮੇਰੀ ਮਾਂ ਵੀ ਮੰਨ ਗਈ ਤੇ ਫਟਾਫਟ ਮੇਰਾ ਵਿਆਹ ਹੋ ਗਿਆ। ਮੈਂ ਆਪਣੇ ਸਹੁਰੇ ਘਰ ਆ ਗਈ। ਸਹੁਰੇ ਘਰ ਮੈਂ ਬਹੁਤ ਖੁਸ਼ ਸੀ। ਮੇਰੀ ਸੱਸ ਨੇ ਮੇਰਾ ਬਹੁਤ ਸਵਾਗਤ ਕੀਤਾ ਤੇ ਮੈਨੂੰ ਆਪਣੀਆਂ ਅੱਖਾਂ ਵਿੱਚ ਵਸਾ ਕੇ ਪਿਆਰ ਦੇਣ ਲੱਗ ਪਈ। ਵਿਆਹ ਦੀ ਰਾਤ ਮੈਨੂੰ ਇੱਦਾਂ ਅਹਿਸਾਸ ਹੋਇਆ ਕਿ ਮੇਰੇ ਘਰ ਵਾਲੇ ਗੋਪੀ ਨੇ ਮੈਨੂੰ ਆਪਣੇ ਪਿਆਰ ਵਿੱਚ ਹੀ ਵਸਾ ਲਿਆ ਸੀ। ਮੈਂ ਆਪਣੇ ਆਪ ਨੂੰ ਦੁਨੀਆ ਦੀ ਸਭ ਤੋਂ ਖੁਸ਼ਕਿਸਮਤ ਕੁੜੀ ਸਮਝ ਰਹੀ ਸੀ ਕਿ ਗੋਪੀ ਤੇ ਉਹਦੀ ਮਾਂ ਦੋਨੋਂ ਹੀ ਮੇਰਾ ਬਹੁਤ ਖਿਆਲ ਰੱਖਦੇ ਸੀ। ਰੋਜ਼ ਮੈਨੂੰ ਜ਼ਬਰਦਸਤੀ ਹੀ ਕੁਝ ਨਾ ਕੁਝ ਖਵਾਉਣ ਪਿਆਉਣ ਲਈ ਬਾਹਰ ਘੁਮਾਉਣ ਲਈ ਲੈ ਕੇ ਜਾਂਦੇ ਸੀ ਤੇ ਮੈਨੂੰ ਕੁਝ ਤਾਕਤ ਦੀਆਂ ਵੀ ਦਵਾਈਆਂ ਲੈ ਕੇ ਦਿੱਤੀਆਂ। ਗੋਪੀ ਨੂੰ ਹਮੇਸ਼ਾ ਮੈਂ ਕਮਜ਼ੋਰ ਹੀ ਲੱਗਦੀ ਸੀ, ਇਸੇ ਕਰਕੇ ਉਹ ਪਿਆਰ ਨਾਲ ਗੁੱਸਾ ਵੀ ਕਰਦਾ ਸੀ ਕਿ ਤੂੰ ਆਪਣਾ ਧਿਆਨ ਨਹੀਂ ਰੱਖਦੀ, ਦਿਨੋਂ ਦਿਨ ਕਮਜ਼ੋਰ ਹੁੰਦੀ ਜਾਂਦੀ ਹੈ। ਮੈਂ ਬਹੁਤ ਖੁਸ਼ ਸੀ, ਪਰ ਵਿਆਹ ਦੇ ਬਾਅਦ ਮੈਂ ਪ੍ਰੈਗਨੈਂਟ ਨਹੀਂ ਹੋਈ। ਅਕਸਰ ਹੀ ਮੇਰੀ ਸੱਸ ਮੈਨੂੰ ਗੱਲਾਂ-ਗੱਲਾਂ ਵਿੱਚ ਪੁੱਛ ਲੈਂਦੀ ਸੀ ਕਿ ਤੂੰ ਮਾਂ ਬਣਨਾ ਨਹੀਂ ਚਾਹੁੰਦੀ? ਮੈਂ ਉਹਨੂੰ ਸਾਫ਼-ਸਾਫ਼ ਦੱਸ ਦਿੱਤਾ ਸੀ ਕਿ ਰੱਬ ਦੇ ਘਰ ਦੇਰ ਆ, ਹਨੇਰ ਨਹੀਂ। ਗੋਪੀ ਨੂੰ ਵੀ ਬੱਚਾ ਬਹੁਤ ਪਸੰਦ ਸੀ। ਉਹ ਵੀ ਚਾਹੁੰਦਾ ਸੀ ਕਿ ਮੈਂ ਜਲਦੀ ਹੀ ਬੱਚੇ ਦੀ ਮਾਂ ਬਣ ਜਾਵਾਂ। ਮੈਂ ਹੈਰਾਨ ਰਹਿ ਗਈ ਸੀ। ਮੇਰਾ ਦਿਲ ਚਾਹੁੰਦਾ ਸੀ ਕਿ ਮੈਂ ਵੀ ਮਾਂ ਬਣ ਜਾਵਾਂ ਤੇ ਆਪਣੀ ਮਾਂ ਨੂੰ ਮਿਲਣ ਲਈ ਆਪਣੇ ਘਰ ਆ ਗਈ। ਉਹ ਮੈਨੂੰ ਪੁੱਛਣ ਲੱਗ ਪਈ। ਉਸ ਵਕਤ ਮੈਨੂੰ ਅਹਿਸਾਸ ਹੋਇਆ ਕਿ ਵਿਆਹ ਤੋਂ ਬਾਅਦ ਹਰ ਕਿਸੇ ਦੀ ਜ਼ੁਬਾਨ 'ਤੇ ਇਹੀ ਸਵਾਲ ਹੁੰਦਾ। ਮੇਰੀ ਮਾਂ ਨੇ ਮੈਨੂੰ ਕਿਹਾ ਕਿ ਡਾਕਟਰ ਨੂੰ ਦਿਖਾ ਲੈਂਦੇ ਹਾਂ ਤੇ ਅਗਲੇ ਦਿਨ ਮੈਂ ਆਪਣੇ ਘਰ ਵਾਲੇ ਨੂੰ ਕਿਹਾ ਕਿ ਮੈਂ ਕਿਸੇ ਡਾਕਟਰ ਕੋਲੋਂ ਚੈੱਕਅਪ ਕਰਵਾਉਣਾ ਤੇ ਮੈਨੂੰ ਵੀ ਬੱਚੇ ਬਹੁਤ ਪਸੰਦ ਆ। ਮੇਰੀ ਗੱਲ ਸੁਣ ਕੇ ਗੋਪੀ ਨੇ ਅਜੀਬ ਜਿਹੀ ਨਜ਼ਰਾਂ ਨਾਲ ਮੈਨੂੰ ਦੇਖਿਆ ਤੇ ਕਹਿਣ ਲੱਗਿਆ, ਹਜੇ ਸਾਡੇ ਵਿਆਹ ਹੋਏ ਨੂੰ ਕੁਝ ਦਿਨ ਹੀ ਹੋਏ ਆ, ਤੂੰ ਕਿਉਂ ਡਾਕਟਰਾਂ ਦੇ ਕੋਲ ਜਾਣਾ, ਆਰਾਮ ਨਾਲ ਆਪਣੀ ਜ਼ਿੰਦਗੀ ਬਤੀਤ ਕਰ, ਜੇ ਆਪਣੇ ਕਰਮਾਂ ਵਿੱਚ ਔਲਾਦ ਹੋਊਗੀ ਤਾਂ ਆਪਾਂ ਨੂੰ ਮਿਲ ਜਾਊਗੀ। ਗੋਪੀ ਦੀ ਗੱਲ ਸੁਣ ਕੇ ਮੈਂ ਹੈਰਾਨ ਰਹਿ ਗਈ। ਉਹ ਮੈਨੂੰ ਹਰ ਵਕਤ ਬੱਚੇ ਦੇ ਲਈ ਹੀ ਕਹਿੰਦਾ ਸੀ ਤੇ ਹੁਣ ਮੈਂ ਡਾਕਟਰ ਕੋਲ ਜਾਣ ਦੀ ਗੱਲ ਕੀਤੀ ਤਾਂ ਉਹਦਾ ਵੀ ਵਿਵਹਾਰ ਬਿਲਕੁਲ ਬਦਲ ਗਿਆ ਸੀ। ਗੋਪੀ ਨੂੰ ਬਿਜ਼ਨਸ ਦੇ ਲਈ 2 ਮਹੀਨਿਆਂ ਲਈ ਕਿਤੇ ਬਾਹਰ ਜਾਣਾ ਪਿਆ। ਮੈਂ ਬਹੁਤ ਜ਼ਿਆਦਾ ਉਦਾਸ ਹੋ ਗਈ ਸੀ ਕਿ ਮੈਂ ਉਹਦੇ ਬਗੈਰ 2 ਮਹੀਨੇ ਕਿੱਦਾਂ ਗੁਜ਼ਾਰੂੰਗੀ। ਮੇਰੇ ਲਈ ਬਹੁਤ ਔਖਾ ਹੋ ਗਿਆ ਸੀ, ਮੈਂ ਕਿੱਦਾਂ ਉਹਦੇ ਬਿਨਾਂ ਰਹੂੰਗੀ, ਪਰ ਉਹ ਚਲਾ ਗਿਆ ਸੀ। ਉਹਦੇ ਜਾਣ ਤੋਂ ਬਾਅਦ ਮੇਰੀ ਸੱਸ ਮੈਨੂੰ ਕਹਿਣ ਲੱਗੀ ਕਿ ਮੈਂ ਤੈਨੂੰ ਇੱਕ ਬਾਬੇ ਕੋਲ ਲਿਜਾ ਕੇ ਦਿਖਾਉਂਦੀ ਹਾਂ, ਉਹਦੇ ਕੋਲੋਂ ਅਮਲ ਕਰਾ ਕੇ ਕੁੜੀਆਂ ਜਲਦੀ ਪ੍ਰੈਗਨੈਂਟ ਹੋ ਜਾਂਦੀਆਂ। ਬਾਬੇ ਦੇ ਨਾਮ 'ਤੇ ਮੈਂ ਹੈਰਾਨ ਹੋ ਗਈ, ਕਿਉਂਕਿ ਅੱਜ ਤੱਕ ਮੈਂ ਕਦੀ ਵੀ ਇੱਦਾਂ ਦੀ ਥਾਂ 'ਤੇ ਨਹੀਂ ਗਈ ਸੀ। ਮੈਨੂੰ ਇਹ ਵੀ ਪਤਾ ਸੀ ਕਿ ਜੇ ਮੈਂ ਇਸ ਬਾਰੇ ਗੋਪੀ ਨੂੰ ਦੱਸਿਆ ਤੇ ਉਹ ਗੁੱਸੇ ਹੋ ਜਾਊਗਾ।
ਗੋਪੀ ਤਾਂ ਡਾਕਟਰ ਕੋਲ ਦਿਖਾਉਣ ਵੀ ਨਹੀਂ ਲੈ ਕੇ ਗਿਆ ਸੀ। ਉਹ ਤਾਂ ਬਾਬੇ ਦੇ ਕੋਲ ਜਾਣ ਦੀ ਇਜਾਜ਼ਤ ਕਿੱਦਾਂ ਦੇ ਸਕਦਾ ਸੀ? ਇਹੀ ਸੋਚ ਕੇ ਮੈਂ ਆਪਣੀ ਸੱਸ ਨੂੰ ਮਨ੍ਹਾ ਕਰ ਦਿੱਤਾ। ਅਗਲੇ ਦਿਨ ਮੇਰੀ ਸੱਸ ਬਾਜ਼ਾਰ ਗਈ ਤਾਂ ਮੇਰੇ ਲਈ ਬੋਤਲ ਵਿੱਚ ਪਾਣੀ ਲੈ ਕੇ ਆਈ। ਮੈਨੂੰ ਦੱਸਿਆ ਕਿ ਮੈਂ ਬਾਬੇ ਦੇ ਕੋਲ ਗਈ ਸੀ ਤੇ ਤੇਰੇ ਬਾਰੇ ਦੱਸਿਆ ਸੀ, ਇਸ ਲਈ ਤੇਰੇ ਲਈ ਉੱਥੋਂ ਜਲ ਲੈ ਕੇ ਆਈ ਹਾਂ। ਇਸੇ ਇੱਕ ਮਹੀਨੇ ਵਿੱਚ ਤੂੰ ਪ੍ਰੈਗਨੈਂਟ ਹੋ ਜਾਊਂਗੀ। ਮੇਰੀ ਸੱਸ ਨੇ ਸੌਣ ਤੋਂ ਪਹਿਲਾਂ ਮੈਨੂੰ ਇੱਕ ਗਲਾਸ ਪਾਣੀ ਦਾ ਦੇ ਦਿੱਤਾ ਤੇ ਮੇਰੇ ਕਮਰੇ ਵਿੱਚ ਹੀ ਬੈਠ ਗਈ। ਗੋਪੀ ਦੇ ਨਾ ਹੋਣ ਕਰਕੇ ਇੰਨਾ ਖਿਆਲ ਮੇਰਾ ਰੱਖ ਰਹੀ ਸੀ। ਮੈਂ ਮਨ੍ਹਾ ਵੀ ਨਹੀਂ ਸੀ ਕਰ ਸਕਦੀ ਤੇ ਮੈਂ ਪਾਣੀ ਪੀ ਲਿਆ। ਮੈਂ ਆਪ ਵੀ ਮਾਂ ਬਣਨਾ ਚਾਹੁੰਦੀ ਸੀ। ਗੋਪੀ ਨੂੰ ਗਏ ਹੋਏ 3 ਦਿਨ ਹੋ ਗਏ ਸੀ। ਮੇਰੇ ਲਈ ਖੜ੍ਹਿਆ ਹੋਣਾ ਵੀ ਔਖਾ ਹੋ ਗਿਆ ਸੀ। ਮੈਂ ਸਾਈਡ ਟੇਬਲ ਵਿੱਚੋਂ ਫੋਨ ਚੁੱਕਿਆ ਤੇ ਇਹ ਦੇਖ ਕੇ ਮੇਰੀ ਜਾਨ ਹੀ ਨਿਕਲ ਗਈ ਕਿ ਗੋਪੀ ਨੇ 100 ਤੋਂ ਜ਼ਿਆਦਾ ਮਿਸ ਕਾਲ ਆਏ ਹੋਏ ਸੀ ਤੇ ਪਰ ਫੋਨ ਮੇਰੇ ਕੋਲ ਨਹੀਂ ਸੀ। ਜਦੋਂ ਗੋਪੀ ਗਿਆ ਸੀ ਤਾਂ ਮੈਨੂੰ ਇੱਕ ਦਿਨ ਵੀ ਚੰਗੀ ਤਰ੍ਹਾਂ ਨੀਂਦ ਨਹੀਂ ਆਈ ਸੀ। ਸ਼ਾਇਦ ਇਸੇ ਲਈ ਰਾਤ ਨੂੰ ਮੈਂ ਬਹੁਤ ਗੂੜ੍ਹੀ ਨੀਂਦ ਵਿੱਚ ਸੌਂ ਗਈ ਸੀ। ਗੋਪੀ ਨੂੰ ਦੁਬਾਰਾ ਮੈਂ ਫੋਨ ਲਾਇਆ ਤੇ ਉਹਨੇ ਮੇਰਾ ਫੋਨ ਨਹੀਂ ਚੁੱਕਿਆ। ਸ਼ਾਇਦ ਉਹ ਵੀ ਬਿਜ਼ੀ ਹੋਊਗਾ। ਮੈਂ ਘੜੀ ਤੇ ਟਾਈਮ ਦੇਖਿਆ ਤਾਂ ਸਵੇਰ ਦੇ 8 ਵੱਜ ਗਏ ਸੀ। ਸਵੇਰੇ ਸਵੇਰੇ ਮੈਂ ਆਪਣੀ ਸੱਸ ਦੇ ਨਾਲ ਰੋਟੀ ਪਾਣੀ ਕਰਦੀ ਸੀ। ਮੈਂ ਬੜੀ ਹੈਰਾਨ ਹੋਈ। ਫਰੈਸ਼ ਹੋ ਕੇ ਮੈਂ ਥੱਲੇ ਗਈ ਤਾਂ ਮੇਰੀ ਸੱਸ ਨੇ ਰੋਟੀ ਵੀ ਖਾ ਲਈ ਸੀ। ਮੈਨੂੰ ਮੁਸਕਰਾ ਕੇ ਕਹਿਣ ਲੱਗੀ, ਅੱਜ ਤੂੰ ਬਹੁਤ ਲੇਟ ਉੱਠੀ ਆਂ, ਤੈਨੂੰ ਪਤਾ ਨਾ ਕਿ ਮੈਨੂੰ ਸ਼ੂਗਰ ਦੀ ਬਿਮਾਰੀ ਆ, ਇੰਨੀ ਦੇਰ ਤੱਕ ਮੈਂ ਭੁੱਖੀ ਨਹੀਂ ਰਹਿ ਸਕਦੀ, ਇਸ ਲਈ ਮੈਂ ਰੋਟੀ ਬਣਾ ਲਈ ਆ ਤੇ ਗੋਪੀ ਵੀ ਫੋਨ ਆਇਆ ਸੀ ਤੇ ਤੇਰੇ ਬਾਰੇ ਪੁੱਛ ਰਿਹਾ ਸੀ। ਮੈਂ ਦੱਸ ਦਿੱਤਾ ਕਿ ਤੂੰ ਹਜੇ ਤੱਕ ਵੀ ਉੱਠੀ ਨਹੀਂ। ਤੇ ਮੇਰੀ ਸੱਸ ਦੀ ਗੱਲ ਸੁਣ ਕੇ ਮੈਨੂੰ ਬੜੀ ਸ਼ਰਮਿੰਦਗੀ ਜਿਹੀ ਹੋਈ। ਮੈਨੂੰ ਅਹਿਸਾਸ ਹੋ ਰਿਹਾ ਸੀ ਕਿ ਇਸ ਗੱਲ ਦਾ ਕਿ ਮੈਨੂੰ ਬਹੁਤ ਦੁੱਖ ਵੀ ਸੀ। ਮੇਰੀ ਗੱਲ ਗੋਪੀ ਦੇ ਨਾਲ ਨਹੀਂ ਹੋਈ ਸੀ। ਉਹ ਰਾਤ ਤੋਂ ਪਹਿਲਾਂ ਮੈਨੂੰ ਫੋਨ ਨਹੀਂ ਕਰਨ ਵਾਲੇ ਸੀ। ਮੈਂ ਇਕੱਲੀ ਹੀ ਬੈਠ ਕੇ ਰੋਟੀ ਖਾਧੀ ਤੇ ਫਿਰ ਨੌਕਰਾਣੀ ਪਿੱਛੇ ਪਿੱਛੇ ਫਿਰ ਘਰ ਦੇ ਕੰਮ ਕਰਵਾਉਂਦੀ ਰਹੀ। ਰਾਤ ਤੱਕ ਮੇਰੇ ਦਿਮਾਗ ਵਿੱਚ ਇਹੀ ਗੱਲ ਘੁੰਮਦੀ ਰਹੀ ਕਿ ਗੋਪੀ ਨੇ ਮੇਰਾ ਇੰਤਜ਼ਾਰ ਬਹੁਤ ਕੀਤਾ ਹੋਊਗਾ, ਸ਼ਾਇਦ ਮੇਰੇ ਨਾਲ ਗੁੱਸੇ ਹੋਣਗੇ। ਰਾਤ ਨੂੰ ਮੇਰੀ ਸੱਸ ਦੁਬਾਰਾ ਮੇਰੇ ਲਈ ਪਾਣੀ ਦਾ ਗਲਾਸ ਲੈ ਕੇ ਆਈ ਤੇ ਮੈਂ ਪੀ ਲਿਆ। ਕਾਫੀ ਦੇਰ ਤੱਕ ਉਹ ਮੇਰੇ ਨਾਲ ਬੈਠ ਕੇ ਗੱਲਾਂ ਕਰਦੀ ਰਹੀ। ਫਿਰ ਅਚਾਨਕ ਮੈਨੂੰ ਬਹੁਤ ਨੀਂਦ ਆਉਣ ਲੱਗ ਪਈ ਤੇ ਉਹ ਆਰਾਮ ਕਰਨ ਦਾ ਕਹਿ ਕੇ ਉੱਠ ਗਈ। ਅੱਜ ਰਾਤ ਮੈਂ ਸੌਣਾ ਨਹੀਂ ਚਾਹੁੰਦੀ ਸੀ। ਮੈਨੂੰ ਗੋਪੀ ਦੇ ਨਾਲ ਗੱਲ ਕਰਨੀ ਸੀ। ਮੈਂ ਤਾਂ ਚੌਂਕੜੀ ਲਾ ਕੇ ਬੈਠੀ ਹੋਈ ਸੀ, ਪਰ ਉਸ ਤੋਂ ਬਾਅਦ ਮੈਨੂੰ ਕਦੋਂ ਨੀਂਦ ਆ ਗਈ ਪਤਾ ਹੀ ਨਾ ਲੱਗਿਆ। ਮੇਰੀ ਸਵੇਰ ਨੂੰ ਜਦੋਂ ਅੱਖ ਖੁੱਲ੍ਹੀ ਤਾਂ ਉਦੋਂ ਵੀ ਗੋਪੀ ਦੇ ਬਹੁਤ ਸਾਰੇ ਫੋਨ ਆਏ ਹੋਏ ਸੀ। ਮੇਰੀਆਂ ਅੱਖਾਂ ਵਿੱਚੋਂ ਹੰਝੂ ਆਉਣ ਲੱਗ ਪਏ। ਪਤਾ ਨਹੀਂ ਕਿਉਂ ਗੋਪੀ ਮੇਰੇ ਨਾਲ ਗੁੱਸੇ ਹੋਊਗਾ।
ਤੇ ਗੱਲ ਕਰਨ ਲਈ ਵੀ ਤੜਫ ਰਿਹਾ ਹੋਊਗਾ, ਪਰ ਮੇਰੀ ਨੀਂਦ ਨੇ ਸਭ ਕੁਝ ਖਰਾਬ ਕਰ ਦਿੱਤਾ ਸੀ। ਅੱਜ ਤੋਂ ਪਹਿਲਾਂ ਮੈਨੂੰ ਕਦੇ ਵੀ ਇੰਨੀ ਨੀਂਦ ਨਹੀਂ ਸੀ ਆਈ। ਫੋਨ ਆਉਣ ਤੇ ਮੇਰੀ ਅੱਖ ਖੁੱਲ੍ਹ ਜਾਂਦੀ ਸੀ। ਮੈਂ ਫਰੈਸ਼ ਹੋ ਕੇ ਥੱਲੇ ਗਈ ਤਾਂ ਮੈਨੂੰ ਯਕੀਨ ਸੀ ਕਿ ਮੇਰੀ ਸੱਸ ਨੇ ਰੋਟੀ ਖਾ ਲਈ ਹੋਊਗੀ। ਸ਼ਰਮਿੰਦਗੀ ਜਿਹੀ ਆਵਾਜ਼ ਵਿੱਚ ਮੈਨੂੰ ਅਹਿਸਾਸ ਹੋ ਗਿਆ ਤੇ ਆਪਣੇ ਆਪ ਤੇ ਹੀ ਗੁੱਸਾ ਆ ਰਿਹਾ ਸੀ। ਰੋਟੀ ਖਾ ਕੇ ਮੈਂ ਆਪਣੇ ਕਮਰੇ ਵਿੱਚ ਆ ਗਈ। ਉਹੀ ਪੁਰਾਣੀ ਫੋਟੋ ਐਲਬਮ ਖੋਲ੍ਹ ਕੇ ਬੈਠ ਗਈ। ਮੈਂ ਬਹੁਤ ਖੁਸ਼ ਸੀ। ਮੈਨੂੰ ਆਪਣੀ ਸੱਸ ਤੇ ਬਹੁਤ ਪਿਆਰ ਆਉਣ ਲੱਗ ਪਿਆ, ਜਿਹਨੇ ਮੈਨੂੰ ਬੁਰਾ ਭਲਾ ਕਹਿਣ ਦੀ ਬਜਾਏ ਪਿਆਰ ਕਰਦੀ ਸੀ। ਨਹੀਂ ਤਾਂ ਅੱਜ ਕੱਲ੍ਹ ਦੀ ਸੱਸ ਤਾਂ ਜੀਣਾ ਵੀ ਹਰਾਮ ਕਰ ਦਿੰਦੀ ਆ। ਮੇਰੀ ਸੱਸ ਨੇ ਫੋਟੋਆਂ ਵਿੱਚੋਂ ਮੈਨੂੰ ਮੇਰੇ ਪਾਪਾ ਦੀ ਵੀ ਫੋਟੋ ਦਿਖਾਈ ਤੇ ਮੇਰੀ ਸੱਸ ਨੇ ਦੱਸਿਆ ਕਿ ਮੇਰੇ ਪਾਪਾ ਤੇ ਉਹ ਬਚਪਨ ਵਿੱਚ ਇਕੱਠੇ ਹੀ ਖੇਡੇ ਤੇ ਪਲੇ, ਪਰ ਮੇਰੀ ਸੱਸ ਦੇ ਵਿਆਹ ਤੋਂ ਬਾਅਦ ਮਿਲਣਾ ਜੁਲਣਾ ਖਤਮ ਹੋ ਗਿਆ ਸੀ। ਮੇਰੀ ਸੱਸ ਸਾਰਾ ਦਿਨ ਮੈਨੂੰ ਤੇ ਮੇਰੇ ਪਾਪਾ ਦੇ ਪਾਸਟ ਦੇ ਕਿੱਸੇ ਸੁਣਾਉਂਦੀ ਰਹਿੰਦੀ ਸੀ, ਜੋ ਇੰਨੇ ਮਜ਼ੇ ਕੀਤੇ ਸੀ ਕਿ ਮੈਂ ਹੱਸ-ਹੱਸ ਕੇ ਪਾਗਲ ਹੋ ਜਾਂਦੀ ਸੀ। ਰਾਤ ਮੇਰੀ ਸੱਸ ਮੇਰੇ ਲਈ ਪਾਣੀ ਦਾ ਗਲਾਸ ਫਿਰ ਲੈ ਕੇ ਆਈ। ਪਤਾ ਨਹੀਂ ਕਿਉਂ ਮੇਰੇ ਦਿਲ ਵਿੱਚ ਖਿਆਲ ਆਇਆ ਕਿ ਗੱਲਾਂ ਕਰਦੇ ਕਰਦੇ ਪਾਣੀ ਪੀਣ ਦੀ ਬਜਾਏ ਹੱਥ ਵਿੱਚ ਹੀ ਫੜੀ ਰੱਖਿਆ। ਗੱਲਾਂ ਕਰਦੇ ਕਰਦੇ ਮੇਰੀ ਸੱਸ ਨੂੰ ਫੋਨ ਆਉਣ ਲੱਗ ਪਿਆ ਤੇ ਉਹ ਬਿਜ਼ੀ ਹੋ ਗਈ। ਮੈਂ ਮੌਕਾ ਦੇਖ ਕੇ ਪਾਣੀ ਰੂਮ ਦੇ ਸਾਈਡ ਵਾਲੇ ਫਲਾਵਰ ਪੌਟ ਵਿੱਚ ਡੋਲ੍ਹ ਦਿੱਤਾ, ਜਿਹਦਾ ਮੇਰੀ ਸੱਸ ਨੂੰ ਬਿਲਕੁਲ ਵੀ ਪਤਾ ਨਹੀਂ ਲੱਗਿਆ ਤੇ ਪਤਾ ਨਹੀਂ ਉਹ ਕਿਹਦੇ ਨਾਲ ਗੱਲਾਂ ਕਰ ਰਹੀ ਸੀ ਤੇ ਗੱਲ ਕਰਦੇ ਕਰਦੇ ਕਾਫੀ ਦੂਰ ਚਲੀ ਗਈ। ਜਦੋਂ ਉਹ ਪਿੱਛੇ ਮੁੜ ਕੇ ਆਈ ਤਾਂ ਮੇਰੇ ਹੱਥ ਵਿੱਚ ਪਾਣੀ ਦਾ ਗਲਾਸ ਦੇਖ ਕੇ ਕਹਿਣ ਲੱਗੀ ਕਿ ਮੈਂ ਸੌਣ ਲੱਗੀ ਹਾਂ, ਤੂੰ ਵੀ ਆਰਾਮ ਕਰ ਲੈ ਤੇ ਗੋਪੀ ਦਾ ਫੋਨ ਚੁੱਕ ਲਈਂ, ਉਹ 2-3 ਦਿਨਾਂ ਤੋਂ ਬਹੁਤ ਯਾਦ ਕਰ ਰਿਹਾ ਵਾ। ਮੇਰੀ ਸੱਸ ਦੇ ਜਾਣ ਤੋਂ ਬਾਅਦ ਮੈਂ ਅੱਖਾਂ ਬੰਦ ਕਰਕੇ ਪੈ ਗਈ ਸੀ। ਮੈਨੂੰ ਬਿਲਕੁਲ ਵੀ ਨੀਂਦ ਨਹੀਂ ਆ ਰਹੀ ਸੀ, ਇਸ ਲਈ ਮੈਨੂੰ ਇਹ ਨਹੀਂ ਸੀ ਕਿ ਮੈਨੂੰ ਨੀਂਦ ਆ ਜਾਊਗੀ। ਮੈਨੂੰ ਲੰਮੇ ਪਈ ਨੂੰ ਹਜੇ ਜ਼ਿਆਦਾ ਟਾਈਮ ਨਹੀਂ ਹੋਇਆ ਸੀ ਕਿ ਜੋ ਕੁਝ ਮੇਰੇ ਸਾਹਮਣੇ ਆਇਆ, ਮੇਰੀਆਂ ਅੱਖਾਂ ਹੀ ਅੱਡੀਆਂ ਰਹਿ ਗਈਆਂ। ਮੈਨੂੰ ਯਕੀਨ ਨਹੀਂ ਆ ਰਿਹਾ ਸੀ ਕਿ ਜਿਸ ਰਿਸ਼ਤੇ ਤੇ ਮੈਨੂੰ ਇੰਨਾ ਜ਼ਿਆਦਾ ਵਿਸ਼ਵਾਸ ਸੀ, ਉਹ ਰਿਸ਼ਤੇ ਮੈਨੂੰ ਧੋਖਾ ਦੇਣਗੇ। ਮੈਨੂੰ ਹਜੇ ਲੰਮੇ ਪਈ ਨੂੰ ਅੱਧਾ ਕੁ ਘੰਟਾ ਹੋਇਆ ਸੀ ਕਿ ਗੋਪੀ ਮੇਰੇ ਕਮਰੇ ਵਿੱਚ ਆ ਗਿਆ, ਪਰ ਉਹ ਇਕੱਲਾ ਨਹੀਂ ਸੀ, ਬਲਕਿ ਉਹਦੇ ਨਾਲ ਹੋਰ ਵੀ ਬੰਦੇ ਸੀ। ਗੋਪੀ ਨੂੰ ਅੱਧੀ ਰਾਤ ਨੂੰ ਮੇਰੇ ਕਮਰੇ ਵਿੱਚ ਦੇਖ ਕੇ ਮੈਂ ਹੈਰਾਨ ਰਹਿ ਗਈ। ਉਹ ਤਾਂ ਕਿਸੇ ਬਾਹਰਲੇ ਦੇਸ਼ ਕੰਮ ਦੇ ਸਿਲਸਿਲੇ ਵਿੱਚ ਗਿਆ ਹੋਇਆ ਸੀ, ਫਿਰ ਵਾਪਸ ਕਿੱਦਾਂ ਆ ਗਿਆ? ਗੋਪੀ ਮੇਰੇ ਕੋਲ ਆਇਆ ਤੇ ਮੈਂ ਚਾਦਰ ਮੂੰਹ ਤੇ ਲਈ ਹੋਈ ਸੀ, ਉਹਨੂੰ ਖਿੱਚ ਲਿਆ। ਉਸ ਤੋਂ ਬਾਅਦ ਮੈਨੂੰ ਆਪਣੇ ਹੱਥਾਂ ਨਾਲ। ਮੇਰੀ ਹਾਲਤ ਵੀ ਵਿਗੜਨ ਲੱਗ ਪਈ। ਮੈਂ ਹੈਰਾਨ ਸੀ ਕਿ ਮੇਰੇ ਨਾਲ ਕੀ ਕਰ ਰਹੇ ਆ, ਪਰ ਮੇਰੀ ਇੰਨੀ ਹਿੰਮਤ ਨਹੀਂ ਸੀ ਕਿ ਮੈਂ ਅੱਖਾਂ ਖੋਲ੍ਹ ਕੇ ਉਹਨਾਂ ਨੂੰ ਦੱਸ ਸਕਾਂ ਕਿ ਮੈਂ ਸੁੱਤੀ ਨਹੀਂ, ਬਲਕਿ ਜਾਗਦੀ ਹਾਂ।
ਗੋਪੀ ਨੇ ਦੇਖਦੇ ਹੀ ਦੇਖਦੇ ਮੇਰਾ ਹੁਲੀਆ ਇੱਕਦਮ ਖਰਾਬ ਕਰ ਦਿੱਤਾ ਸੀ। ਮੇਰੇ ਨਾਲ ਕਿਸੇ ਗੁੱਡੀ ਦੀ ਤਰ੍ਹਾਂ ਖੇਡ ਰਹੇ ਸੀ। ਗੋਪੀ ਨੇ ਆਪ ਮੇਰੇ ਕੱਪੜੇ ਬਦਲ ਕੇ ਇੱਕ ਛੋਟਾ ਜਿਹਾ ਨਾਈਟ ਸੂਟ ਪਾ ਦਿੱਤਾ। ਉਹਦੇ ਨਾਲ ਆਏ ਬੰਦਿਆਂ ਨੇ ਵੀ ਮੇਰੀਆਂ ਫੋਟੋ ਖਿੱਚ ਲਈਆਂ ਤੇ ਸ਼ੁਰੂ ਮੇਰੇ ਨਾਲ ਇੰਨਾ ਸਭ ਕੁਝ ਹੋ ਰਿਹਾ ਸੀ, ਪਰ ਮੇਰੇ ਲਈ ਯਕੀਨ ਕਰਨਾ ਬਹੁਤ ਔਖਾ ਸੀ ਕਿ ਮੇਰਾ ਘਰ ਵਾਲਾ ਮੇਰੇ ਨਾਲ ਇੰਨਾ ਘਟੀਆ ਕੰਮ ਕਰ ਸਕਦਾ। ਗੋਪੀ ਤਾਂ ਮੇਰੇ ਤੇ ਜਾਨ ਵਾਰਦਾ ਸੀ, ਮੇਰੀ ਸਿਹਤ ਦਾ ਖਿਆਲ ਰੱਖਦਾ ਸੀ, ਪਰ ਮੈਨੂੰ ਕਦੇ ਵੀ ਉਹਦਾ ਇਹ ਰੂਪ ਦੇਖਣ ਨੂੰ ਨਹੀਂ ਮਿਲੂਗਾ, ਮੈਂ ਸੋਚ ਵੀ ਨਹੀਂ ਸਕਦੀ ਸੀ। ਸਾਰੀ ਰਾਤ ਉਹਦੇ ਲਈ ਕੋਈ ਮੈਂ ਮਾਡਲ ਬਣੀ ਰਹੀ, ਜਿੱਦਾਂ ਤਰ੍ਹਾਂ ਤਰ੍ਹਾਂ ਦੀਆਂ ਗੰਦੀਆਂ ਤਸਵੀਰਾਂ ਖਿੱਚੀਆਂ ਜਾ ਰਹੀਆਂ ਸੀ ਤੇ ਨਾਲ ਦੀ ਨਾਲ ਉਹ ਮੇਰੇ ਫੋਨ ਤੇ ਵੀ ਫੋਨ ਕਰ ਰਿਹਾ ਸੀ। ਕੁਝ ਵਕਤ ਬਾਅਦ ਮੈਨੂੰ ਪਹਿਲਾਂ ਦੀ ਤਰ੍ਹਾਂ ਠੀਕ ਕਰਕੇ ਚਲੇ ਗਏ ਤੇ ਮੈਂ ਬਿਸਤਰ ਤੇ ਹੀ ਆਪਣੇ ਹੰਝੂ ਵਹਾ ਰਹੀ ਸੀ। ਰਾਤ ਦੇ 2 ਵੱਜ ਗਏ ਸੀ। ਮੈਂ ਸਵੇਰ ਨੂੰ ਉੱਠ ਕੇ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਨਿਕਲੀ ਤੇ ਸ਼ਾਮ ਤੱਕ ਹੀ ਭੁੱਖੀ ਸੀ, ਆਪਣੇ ਹੀ ਕਮਰੇ ਵਿੱਚ ਪਈ ਰਹੀ। ਤਾਂ ਮੇਰੀ ਸੱਸ ਮੇਰੇ ਕਮਰੇ ਵਿੱਚ ਆ ਗਈ ਤੇ ਕਹਿਣ ਲੱਗੀ ਕਿ ਅੱਜ ਤੂੰ ਆਪਣੇ ਕਮਰੇ ਵਿੱਚੋਂ ਬਾਹਰ ਨਹੀਂ ਆਈ, ਸਭ ਕੁਝ ਠੀਕ ਤਾਂ ਆ? ਮੈਨੂੰ ਨਹੀਂ ਪਤਾ ਸੀ ਕਿ ਮੇਰੀ ਸੱਸ ਮੇਰੇ ਘਰ ਵਾਲੇ ਦੇ ਨਾਲ ਰਲੀ ਹੋਈ ਆ, ਇਸ ਲਈ ਮੈਂ ਚੁੱਪ ਕਰਕੇ ਉਹਨੂੰ ਕਹਿ ਦਿੱਤਾ ਕਿ ਮੇਰੀ ਸਿਹਤ ਠੀਕ ਨਹੀਂ। ਇਹ ਸੁਣਦੇ ਹੀ ਮੇਰੀ ਸੱਸ ਪਰੇਸ਼ਾਨ ਹੋ ਗਈ, ਕਹਿਣ ਲੱਗੀ ਕਿ ਚੱਲ ਮੈਂ ਤੈਨੂੰ ਡਾਕਟਰ ਦੇ ਕੋਲ ਲੈ ਜਾਂਦੀ ਹਾਂ, ਗੋਪੀ ਇੱਥੇ ਨਹੀਂ ਆ ਤੇ ਇੱਦਾਂ ਦੀ ਹਾਲਤ ਵਿੱਚ ਮੈਂ ਤੇਰਾ ਖਿਆਲ ਨਹੀਂ ਰੱਖੂੰਗੀ ਤੇ ਹੋਰ ਕੌਣ ਰੱਖੂਗਾ, ਉਹ ਗੁੱਸੇ ਹੋ ਜਾਊਗਾ। ਮੇਰੀ ਸੱਸ ਮੈਨੂੰ ਪੁੱਛ ਰਹੀ ਸੀ ਕਿ ਰਾਤ ਗੋਪੀ ਨੇ ਤੇਰੇ ਨਾਲ ਗੱਲ ਕੀਤੀ ਕਿ ਨਹੀਂ? ਮੈਂ ਕਹਿ ਦਿੱਤਾ ਕਿ ਨਹੀਂ, ਮੇਰੀ ਕੋਈ ਗੱਲ ਨਹੀਂ ਹੋਈ। ਮੈਂ ਡਾਕਟਰ ਦੇ ਕੋਲ ਜਾਣ ਲਈ ਵੀ ਮਨ੍ਹਾ ਕਰ ਦਿੱਤਾ। ਮੈਨੂੰ ਸਮਝ ਨਹੀਂ ਆ ਰਹੀ ਸੀ ਕਿ ਕਿੱਦਾਂ ਆਪਣੀ ਸੱਸ ਨੂੰ ਦੱਸਾਂ ਕਿ ਮੇਰੇ ਘਰ ਵਾਲੇ ਨੇ ਸਾਰੀ ਰਾਤ ਮੇਰੇ ਨਾਲ ਕੀ ਕੀ ਕੀਤਾ। ਮੈਨੂੰ ਯਕੀਨ ਸੀ ਕਿ ਮੇਰੀ ਸੱਸ ਨੂੰ ਇਸ ਬਾਰੇ ਬਿਲਕੁਲ ਵੀ ਪਤਾ ਨਹੀਂ ਹੋਊਗਾ ਤੇ ਇੱਕ ਸਿੱਧੀ ਸਾਦੀ ਤੇ ਪਿਆਰ ਕਰਨ ਵਾਲੀ ਔਰਤ ਸੀ ਜੋ ਮੇਰੇ ਪਾਪਾ ਦੇ ਪਿਆਰ ਵਿੱਚ ਮੈਨੂੰ ਆਪਣੀ ਨੂੰਹ ਬਣਾ ਕੇ ਲਿਆਈ ਸੀ। ਮੇਰੀ ਸੱਸ ਨੇ ਮੇਰੀ ਰੋਟੀ ਮੇਰੇ ਕਮਰੇ ਵਿੱਚ ਹੀ ਭੇਜ ਦਿੱਤੀ ਤੇ ਨਾਲ ਹੀ ਕੁਝ ਦਵਾਈਆਂ ਵੀ ਸੀ। ਮੈਂ ਆਪਣਾ ਮੂੰਹ ਹੱਥ ਧੋ ਕੇ ਰੋਟੀ ਖਾਂਦੀ ਸੋਚਿਆ ਕਿ ਗੋਪੀ ਨੇ ਮੇਰੇ ਨਾਲ ਇੱਦਾਂ ਕਿਉਂ ਕੀਤਾ, ਜਦ ਕਿ ਉਹ ਮੈਨੂੰ ਬਹੁਤ ਸੱਚਾ ਪਿਆਰ ਕਰਦਾ ਸੀ। ਮੈਂ ਇਕੱਲੀ ਬੈਠ ਕੇ ਮੈਨੂੰ ਬੇਚੈਨੀ ਜਿਹੀ ਹੋ ਰਹੀ ਸੀ। ਮੈਨੂੰ ਇੱਦਾਂ ਲੱਗਦਾ ਸੀ ਕਿ ਮੈਂ ਬਾਹਰ ਕਿਤੇ ਘੁੰਮਾਂ ਫਿਰਾਂ ਤੇ ਆਪਣੇ ਦਿਲ ਨੂੰ ਸ਼ਾਂਤ ਕਰਾਂ। ਮੈਂ ਕਮਰੇ ਵਿੱਚੋਂ ਬਾਹਰ ਆਈ ਤੇ ਸਾਰੇ ਘਰ ਵਿੱਚ ਘੁੰਮਦੀ ਫਿਰਦੀ ਰਹੀ। ਮੈਂ ਆਪਣੀ ਸੱਸ ਦੇ ਕਮਰੇ ਦੇ ਬਾਹਰ ਪਹੁੰਚੀ ਤਾਂ ਉਹਦੇ ਕਮਰੇ ਦਾ ਦਰਵਾਜ਼ਾ ਖੁੱਲ੍ਹਿਆ ਸੀ ਤੇ ਅੰਦਰ ਕਿਸੇ ਦੇ ਗੱਲਾਂ ਦੀ ਆਵਾਜ਼ ਆ ਰਹੀ ਸੀ। ਮੇਰੀ ਸੱਸ ਫੋਨ ਤੇ ਗੋਪੀ ਨਾਲ ਗੱਲ ਕਰ ਰਹੀ ਸੀ। ਉਹ ਗੋਪੀ ਨੂੰ ਮੇਰੀ ਸਿਹਤ ਦੀ ਖਰਾਬ ਬਾਰੇ ਦੱਸ ਰਹੀ ਸੀ। ਇਹ ਸੋਚ ਕੇ ਮੈਨੂੰ ਅਹਿਸਾਸ ਜਿਹਾ ਹੋਇਆ ਕਿ ਮੇਰੀ ਸੱਸ ਵਾਕਿਆ ਹੀ ਬੇਕਸੂਰ ਆ। ਉਹਦੇ ਲਹਿਜੇ ਵਿੱਚ ਮੇਰੇ ਲਈ ਬਹੁਤ ਫਿਕਰ ਸੀ। ਇਸ ਤੋਂ ਪਹਿਲਾਂ ਕਿ ਮੈਂ ਉਹਦੇ ਕਮਰੇ ਵਿੱਚ ਜਾਂਦੀ, ਕੁਝ ਗੱਲਾਂ ਮੈਨੂੰ ਇੱਦਾਂ ਦੀਆਂ ਸੁਣੀਆਂ ਕਿ ਮੈਂ ਹੈਰਾਨ ਰਹਿ ਗਈ। ਮੇਰੀ ਸੱਸ ਗੋਪੀ ਨੂੰ ਕਹਿ ਰਹੀ ਸੀ ਕਿ ਅੱਜ ਰਾਤ ਉਹਨੂੰ ਨਸ਼ੇ ਦੀ ਦਵਾਈ ਨਹੀਂ ਦੇ ਸਕਦੀ, ਕਿਉਂਕਿ ਇਸ ਦਵਾਈ ਦੀ ਵਜ੍ਹਾ ਕਰਕੇ ਉਹਦੀ ਹਾਲਤ ਇੰਨੀ ਖਰਾਬ ਹੋਈ ਆ ਕਿ ਰੋਜ਼ ਆਪਣੇ ਸਰੀਰ ਵਿੱਚ ਦਰਦ ਹੋਣ ਬਾਰੇ ਮੈਨੂੰ ਦੱਸਦੀ ਆ। ਇੱਦਾਂ ਨਾ ਹੋਵੇ ਕਿ ਸੋਨੇ ਦਾ ਆਂਡਾ ਦੇਣ ਵਾਲੀ ਮੁਰਗੀ ਹਮੇਸ਼ਾ ਲਈ ਮਰ ਜਾਏ। ਆਪਣੀ ਸੱਸ ਦੀ ਇਹ ਗੱਲ ਸੁਣ ਕੇ ਤਾਂ ਮੇਰੇ ਹੋਸ਼ ਹੀ ਉੱਡ ਗਏ। ਮੈਂ ਦਰਵਾਜ਼ੇ 'ਤੇ ਖੜ੍ਹੀ ਚੁੱਪ ਕਰਕੇ ਸੁਣ ਰਹੀ ਸੀ। ਗੋਪੀ, ਇੱਕ ਦੋ ਦਿਨ ਸਬਰ ਕਰ ਲੈ, ਉਹਦੀ ਸਿਹਤ ਬਹੁਤ ਜ਼ਿਆਦਾ ਖਰਾਬ ਆ। ਮੈਂ ਦੁਬਾਰਾ ਉਹਨੂੰ ਨਸ਼ੇ ਦੀ ਦਵਾਈ ਦੇ ਦੇਵਾਂਗੀ ਤੇ ਫਿਰ ਤੂੰ ਉਹਦੀਆਂ ਤਸਵੀਰਾਂ ਬਣਵਾਉਣ ਲਈ, ਵੈਸੇ ਵੀ ਤਾਂ ਅਸੀਂ ਇਹਦੀ ਇੱਕ ਇੱਕ ਤਸਵੀਰ ਦੇ ਲੱਖਾਂ ਰੁਪਏ ਕਮਾ ਚੁੱਕੇ ਹਾਂ। ਉਹਦੀ ਖੂਬਸੂਰਤੀ ਸਾਡੇ ਬਹੁਤ ਕੰਮ ਦੀ ਆ, ਇਸ ਲਈ ਮੈਂ ਨਹੀਂ ਚਾਹੁੰਦੀ ਕਿ ਉਹ ਵੀ ਕਦੀ ਪ੍ਰੈਗਨੈਂਟ ਹੋਵੇ ਤੇ ਦਵਾਈ ਦੀ ਜ਼ਿਆਦਾ ਡੋਜ਼ ਦਾ ਕਰਕੇ ਉਹਦੀ ਸਹੀ ਸਿਹਤ ਖਰਾਬ ਹੋ ਜਾਵੇ। ਤੂੰ ਸਾਲਾਂ ਦੀ ਮਾਡਲਿੰਗ ਕਰ ਰਿਹਾ, ਪਰ ਅੱਜ ਤੱਕ ਕਦੀ ਵੀ ਅਸੀਂ ਇੰਨਾ ਪੈਸਾ ਨਹੀਂ ਕਮਾਇਆ ਮੈਂ ਜਿੰਨਾ ਇਹਦੀਆਂ ਫੋਟੋਆਂ ਦੇ ਜ਼ਰੀਏ ਕਮਾਇਆ। ਮੈਂ ਆਪਣੀ ਸੱਸ ਨੂੰ ਬੇਕਸੂਰ ਸਮਝ ਰਹੀ ਸੀ, ਉਹ ਤਾਂ ਗੋਪੀ ਜਿੰਨੀ ਹੀ ਕਸੂਰਵਾਰ ਸੀ। ਮੇਰੀ ਬਿਨਾਂ ਕੱਪੜਿਆਂ ਦੀਆਂ ਫੋਟੋ ਖਿੱਚ ਕੇ ਉਹ ਪੈਸੇ ਕਮਾ ਰਹੇ ਸੀ। ਮੇਰਾ ਇਸ ਰਿਸ਼ਤੇ ਤੋਂ ਵਿਸ਼ਵਾਸ ਉੱਠ ਗਿਆ ਸੀ। ਹਰ ਇਨਸਾਨ ਦੇ ਦੋ ਚਿਹਰੇ ਹੁੰਦੇ ਆ। ਮੈਂ ਵੀ ਆਪਣੀ ਸੱਸ ਤੇ ਘਰ ਵਾਲੇ ਦਾ ਦੂਜਾ ਚਿਹਰਾ ਦੇਖ ਚੁੱਕੀ ਸੀ, ਜੋ ਬਹੁਤ ਹੀ ਘਟੀਆ ਸੀ। ਉਹ ਦੋਵਾਂ ਨੇ ਮਿਲ ਕੇ ਮੇਰੇ ਜਿਸਮ ਨੂੰ ਵੇਚ ਰਹੇ ਸੀ। ਮੈਂ ਇਸ ਗੱਲ ਤੋਂ ਬਿਲਕੁਲ ਬੇਖਬਰ ਸੀ। ਮੇਰੀ ਸੱਸ ਗੋਪੀ ਨੂੰ ਹੋਰ ਵੀ ਬਹੁਤ ਕੁਝ ਕਹਿ ਰਹੀ ਸੀ, ਜਿਹਨੂੰ ਸੁਣਨ ਦੀ ਹੁਣ ਮੇਰੇ ਵਿੱਚ ਹਿੰਮਤ ਨਹੀਂ ਰਹੀ ਸੀ। ਮੇਰੀ ਸੱਸ ਨੂੰ ਮੇਰੇ ਹੋਣ ਦਾ ਪਤਾ ਲੱਗ ਗਿਆ ਸੀ, ਪਰ ਉਹਦੇ ਦਿਲ ਵਿੱਚ ਇਹ ਨਹੀਂ ਸੀ ਕਿ ਮੈਂ ਉਹਦੀਆਂ ਸਾਰੀਆਂ ਗੱਲਾਂ ਸੁਣ ਲਵਾਂਗੀ। ਹੁਣ ਉਹਨੂੰ ਪਤਾ ਲੱਗ ਗਿਆ ਸੀ ਤਾਂ ਮੈਂ ਹਿੰਮਤ ਕਰਕੇ ਉਹਦੇ ਕਮਰੇ ਵਿੱਚ ਗਈ। ਮੈਂ ਆਪ ਹੀ ਉਹਨੂੰ ਦੱਸ ਦਿੱਤਾ ਕਿ ਉਹਦਾ ਤੇ ਗੋਪੀ ਦਾ ਸਾਰਾ ਸੱਚ ਮੈਨੂੰ ਪਤਾ ਲੱਗ ਗਿਆ। ਮੇਰੀ ਗੱਲ ਸੁਣ ਕੇ ਮੁਸਕਰਾਉਂਦੇ ਕਹਿਣ ਲੱਗੀ ਕਿ ਚਲੋ ਠੀਕ ਆ, ਹੁਣ ਤੈਨੂੰ ਨਸ਼ੇ ਦੀ ਦਵਾਈ ਨਹੀਂ ਦੇਣੀ ਪਊਗੀ, ਬਲਕਿ ਤੂੰ ਹੀ ਆਪ ਸਾਡੇ ਕੰਮ ਕਰ ਲਿਆ ਕਰੇਂਗੀ। ਇਹ ਏਡਾ ਵੱਡਾ ਘਰ, ਦੌਲਤ, ਪੈਸਾ ਗੋਪੀ ਦੀ ਮਾਡਲਿੰਗ ਦਾ ਕਰਕੇ ਹੀ ਸਾਡੀ ਜ਼ਿੰਦਗੀ ਵਿੱਚ ਆਇਆ ਵਾ। ਤੇ ਪਰ ਸਭ ਕੁਝ ਵਕਤ ਤੋਂ ਪਹਿਲਾਂ ਹੀ ਗੋਪੀ ਨੂੰ ਪਤਾ ਲੱਗ ਗਿਆ ਸੀ ਕਿ ਇਸ ਤੋਂ ਕਿਤੇ ਜ਼ਿਆਦਾ ਪੈਸੇ ਕਿਸੇ ਕੁੜੀ ਦੀ ਤਸਵੀਰ ਦੇ ਜ਼ਰੀਏ ਕਮਾ ਸਕਦੇ ਹਾਂ, ਜੋ ਕਿ ਜਿਸਮ ਦੀ ਖੂਬਸੂਰਤੀ ਤਸਵੀਰ ਹੋਵੇ। ਗੋਪੀ ਨੇ ਮੈਨੂੰ ਇਸ ਬਾਰੇ ਵਿੱਚ ਵੀ ਦੱਸਿਆ ਸੀ ਕਿ ਉਹਨੇ ਮੈਨੂੰ ਕੁਝ ਵਕਤ ਪਹਿਲਾਂ ਮੇਰੀ ਮਾਂ ਦੇ ਨਾਲ ਬਾਜ਼ਾਰ ਵਿੱਚ ਦੇਖਿਆ ਸੀ ਤੇ ਉਹ ਸਾਨੂੰ ਦੋਨਾਂ ਨੂੰ ਚੰਗੀ ਤਰ੍ਹਾਂ ਜਾਣਦਾ ਸੀ। ਤੂੰ ਬਹੁਤ ਹੀ ਸੋਹਣੀ ਸੀ, ਘੱਟ ਉਮਰ ਦੀ ਸੀ, ਜਿਹਦੇ ਸਿਰ ਤੇ ਪਿਓ ਦਾ ਸਾਇਆ ਵੀ ਨਹੀਂ ਸੀ। ਥੋੜ੍ਹੀ ਬਹੁਤ ਹੀ ਗੱਲ ਕਰਨ ਤੋਂ ਬਾਅਦ ਪਤਾ ਲੱਗਿਆ ਕਿ ਤੇਰੇ ਭਰਾ ਭਾਬੀ ਤੈਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਆ, ਇਸ ਲਈ ਅਸੀਂ ਤੈਨੂੰ ਚੁਣਿਆ ਬਗੈਰ ਕਿਸੇ ਦਹੇਜ ਦੇ। ਮੇਰੀ ਸੱਸ ਕਹਿਣ ਲੱਗੀ ਕਿ ਮੈਂ ਤੈਨੂੰ ਆਪਣੇ ਇਕਲੌਤੇ ਬੇਟੇ ਦੀ ਘਰਵਾਲੀ ਬਣਾ ਕੇ ਲਿਆਈ ਆ, ਕਿਉਂਕਿ ਅਸੀਂ ਤੇਰੇ ਜ਼ਰੀਏ ਕਰੋੜਾਂ ਰੁਪਏ ਕਮਾ ਸਕਦੇ ਸੀ। ਵਿਆਹ ਦੀ ਪਹਿਲੀ ਰਾਤ ਹੀ ਗੋਪੀ ਮੌਕੇ ਤੇ ਹੀ ਤੇਰੀ ਫੋਟੋ ਖਿੱਚ ਕੇ ਵੇਚ ਰਿਹਾ ਸੀ, ਪਰ ਸਾਨੂੰ ਸਹੀ ਤਰੀਕੇ ਨਾਲ ਤਸਵੀਰਾਂ ਦੀ ਜ਼ਰੂਰਤ ਸੀ, ਤਾਂ ਗੋਪੀ ਨੇ ਤੈਨੂੰ ਕਿਸੇ ਬਾਹਰਲੇ ਦੇਸ਼ ਜਾਣ ਦਾ ਬਹਾਨਾ ਬਣਾ ਦਿੱਤਾ।
ਤੇ ਰਾਤ ਨੂੰ ਫੈਸ਼ਨ ਫੋਟੋਗ੍ਰਾਫਰ ਨੂੰ ਲੈ ਕੇ ਆਉਂਦਾ ਸੀ ਤੇ ਤੇਰੀਆਂ ਕਾਫੀ ਫੋਟੋਆਂ ਖਿੱਚ ਕੇ ਬਿਨਾਂ ਕੱਪੜਿਆਂ ਦੇ ਮਰਦ ਤੇਰੇ ਨਾਲ ਬਿਸਤਰ ਤੇ ਲੰਮੇ ਪੈ ਜਾਂਦੇ ਸੀ, ਜਿਹਦੇ ਤੋਂ ਤੂੰ ਅਣਜਾਣ ਸੀ। ਮੇਰੀ ਸੱਸ ਦੇ ਮੂੰਹੋਂ ਇਹ ਗੱਲ ਸੁਣ ਕੇ ਮੇਰੇ ਹੋਸ਼ ਉੱਡ ਗਏ। ਮੇਰੀ ਸੱਸ ਕਹਿ ਰਹੀ ਸੀ ਕਿ ਗੋਪੀ ਨੇ ਤਾਂ ਬਾਹਰਲੇ ਦੇਸ਼ ਜਾਣ ਦਾ ਡਰਾਮਾ ਕੀਤਾ ਸੀ, ਕਿਉਂਕਿ ਜੇ ਕਦੀ ਵੀ ਤੈਨੂੰ ਆਪਣੀਆਂ ਫੋਟੋਆਂ ਦੇ ਬਾਰੇ ਕੁਝ ਪਤਾ ਲੱਗ ਜਾਂਦਾ ਤਾਂ ਗੋਪੀ ਨੇ ਤੈਨੂੰ ਇਹੀ ਕਹਿੰਦਾ ਕਿ ਉਹ ਇੱਥੇ ਨਹੀਂ ਸੀ, ਬਲਕਿ ਤੇਰੇ ਤੇ ਹੀ ਕਰੈਕਟਰਲੈਸ ਦਾ ਇਲਜ਼ਾਮ ਲਗਾ ਦਿੰਦਾ। ਤੇਰੇ ਪਿਓ ਨੇ ਸਾਰੀ ਜ਼ਿੰਦਗੀ ਮੇਰੇ ਨਾਲ ਵਿਆਹ ਦਾ ਵਾਅਦਾ ਕੀਤਾ ਸੀ ਤੇ ਫਿਰ ਤੇਰੀ ਮਾਂ ਦੀ ਖੂਬਸੂਰਤੀ ਦੇਖ ਕੇ ਮੈਨੂੰ ਛੱਡ ਦਿੱਤਾ ਸੀ। ਤੂੰ ਆਪਣੀ ਮਾਂ ਜਿੰਨੀ ਹੀ ਸੋਹਣੀ ਆ, ਇਸ ਲਈ ਪਹਿਲੇ ਦਿਨ ਤੋਂ ਹੀ ਮੈਨੂੰ ਤੇਰੇ ਤੋਂ ਨਫ਼ਰਤ ਸੀ, ਪਰ ਤੇਰਾ ਖਿਆਲ ਰੱਖਣਾ ਸਾਡੀ ਮਜਬੂਰੀ ਸੀ, ਕਿਉਂਕਿ ਸਾਨੂੰ ਸਿਹਤਮੰਦ ਜਿਸਮ ਤੇ ਤਸਵੀਰਾਂ ਦੀ ਲੋੜ ਸੀ। ਹੁਣ ਤੈਨੂੰ ਸਭ ਕੁਝ ਸੱਚ ਪਤਾ ਲੱਗ ਹੀ ਗਿਆ ਤੇ ਹੁਣ ਗੋਪੀ ਨੂੰ ਘਰੋਂ ਦੂਰ ਰਹਿਣ ਦੀ ਕੋਈ ਲੋੜ ਨਹੀਂ, ਮੈਂ ਉਹਨੂੰ ਵਾਪਸ ਬੁਲਾ ਲਵਾਂਗੀ। ਤੂੰ ਆਪਣੀ ਖੁਸ਼ੀ ਦੇ ਲਈ ਸਾਡੇ ਕੰਮ ਲਈ ਕਰਦੀ ਰਹਿ ਅਤੇ ਅਸੀਂ ਸਾਰੇ ਇੱਕ ਥਾਂ ਤੇ ਰਹਿ ਸਕਦੇ ਹਾਂ। ਮੈਂ ਸੋਚ ਵੀ ਨਹੀਂ ਸਕਦੀ ਸੀ ਕਿ ਪੈਸਿਆਂ ਦੇ ਲਈ ਮੇਰੀ ਸੱਸ ਤੇ ਮੇਰਾ ਘਰ ਵਾਲਾ ਇੰਨੇ ਗਿਰ ਜਾਣਗੇ ਕਿ ਆਪਣੇ ਹੀ ਘਰ ਦੀ ਇੱਜ਼ਤ ਨੂੰ ਇੱਦਾਂ ਹੀ ਐਂਟਰਟੇਨਮੈਂਟ ਦਾ ਜ਼ਰੀਆ ਬਣਾ ਲੈਣਗੇ। ਮੇਰੇ ਭਰਾਵਾਂ ਨੇ ਤਾਂ ਮਾਂ ਨੂੰ ਝੂਠ ਕਹਿ ਦਿੱਤਾ ਸੀ ਕਿ ਉਹ ਬਹੁਤ ਚੰਗੇ ਆ, ਨਹੀਂ ਤਾਂ ਪਹਿਲੇ ਦਿਨ ਹੀ ਪਤਾ ਲੱਗ ਜਾਂਦਾ ਕਿ ਗੋਪੀ ਕੋਈ ਬਿਜ਼ਨਸਮੈਨ ਨਹੀਂ ਬਲਕਿ ਇੱਕ ਮਾਡਲ ਆ। ਮੇਰੇ ਲਈ ਆਪਣੇ ਪੈਰਾਂ ਤੇ ਖੜ੍ਹਾ ਹੋਣਾ ਬਹੁਤ ਔਖਾ ਹੋ ਗਿਆ ਸੀ। ਮੇਰੇ ਅੱਗੇ ਪਿੱਛੇ ਸਹਾਰਾ ਨਹੀਂ ਸੀ। ਮੇਰੀ ਬੁੱਢੀ ਮਾਂ ਵੀ ਮੈਨੂੰ ਰੱਖ ਨਹੀਂ ਸਕਦੀ ਸੀ ਤੇ ਮੇਰੇ ਭਰਾ ਤਾਂ ਪਹਿਲਾਂ ਹੀ ਮੇਰੇ ਤੋਂ ਜਾਨ ਛੁਡਾਉਣਾ ਚਾਹੁੰਦੇ ਸੀ ਕਿ ਮੈਂ ਇੱਦਾਂ ਦੇ ਘਟੀਆ ਲੋਕਾਂ ਵਿੱਚ ਫਸ ਗਈ ਸੀ। ਪਰ ਮੈਂ ਇੱਥੇ ਸਮਾਂ ਜ਼ਿਆਦਾ ਨਹੀਂ ਰਹਿਣਾ ਚਾਹੁੰਦੀ ਸੀ। ਮੇਰੀ ਸੱਸ ਨੇ ਮੈਨੂੰ ਧਮਕੀਆਂ ਦੇ ਦਿੱਤੀਆਂ ਕਿ ਮੈਂ ਕੋਈ ਵੀ ਗਲਤ ਕਦਮ ਉਠਾਉਣ ਦੀ ਕੋਸ਼ਿਸ਼ ਕੀਤੀ ਤਾਂ ਉਹ ਮੇਰੀ ਤਸਵੀਰ ਜੋ ਉਹਨਾਂ ਦੇ ਲਈ ਆ, ਉਹਨੂੰ ਆਮ ਲੋਕਾਂ ਵਿੱਚ ਸਾਰਿਆਂ ਨੂੰ ਦਿਖਾ ਦੇਣਗੇ। ਮੇਰੇ ਲਈ ਇਸ ਦਲਦਲ ਵਿੱਚੋਂ ਨਿਕਲਣ ਦਾ ਕੋਈ ਵੀ ਰਸਤਾ ਨਹੀਂ ਸੀ। ਇਸ ਲਈ ਮੈਂ ਗੋਪੀ ਦੇ ਹੱਥਾਂ ਨਾਲ ਖਿਡੌਣਾ ਬਣ ਕੇ ਰਹਿ ਗਈ ਸੀ। ਸਾਰੀ ਰਾਤ ਮੇਰੀਆਂ ਗੰਦੀਆਂ ਫੋਟੋ ਖਿੱਚੀ ਜਾਂਦਾ ਤੇ ਮਰਦਾਂ ਦੇ ਨਾਲ ਗੰਦੇ ਲਿਬਾਸ ਵਿੱਚ ਸਵਾਇਆ ਜਾਂਦਾ ਸੀ। ਗੈਰ ਤਰੀਕੇ ਦੇ ਨਾਲ ਗੈਰ ਚੀਜ਼ਾਂ ਫੜਾ ਕੇ ਤਸਵੀਰਾਂ ਲੈਂਦੇ ਸੀ। ਜੋ ਮੈਨੂੰ ਆਪਣੇ ਘਰ ਵਾਲੇ ਦੇ ਨਾਲ ਕਰਨਾ ਚਾਹੀਦਾ ਸੀ, ਗੋਪੀ ਦੂਸਰੇ ਮਰਦਾਂ ਦੇ ਨਾਲ ਮੇਰੇ ਕੋਲੋਂ ਉਹ ਸਭ ਕੁਝ ਕਰਵਾ ਰਿਹਾ ਸੀ ਤੇ ਮਹਿੰਗੇ ਮਹਿੰਗੇ ਰੇਟਾਂ ਤੇ ਵੇਚਦਾ ਸੀ। ਅੱਜ ਤਾਂ ਮੇਰੀ ਸੱਸ ਨੂੰ ਬਾਬੇ ਦਾ ਪਾਣੀ ਦੇਣ ਦਾ ਵੀ ਸਹਾਰਾ ਨਹੀਂ ਲੈਣਾ ਪੈਂਦਾ ਸੀ। ਇੱਕ ਦਿਨ ਮੈਂ ਰੋਂਦੀ ਹੋਈ ਨੇ ਆਪਣੀ ਨੌਕਰਾਣੀ ਦੇ ਕੋਲੋਂ ਮਦਦ ਮੰਗੀ, ਕਿਉਂਕਿ ਉਹ ਵੀ ਆਪਣੇ ਮਾਲਕ ਦੀ ਅਸਲੀਅਤ ਤੋਂ ਬੇਖਬਰ ਸੀ। ਨੌਕਰਾਣੀ ਨੇ ਮੈਨੂੰ ਯਕੀਨ ਦਿਵਾਇਆ ਕਿ ਉਹ ਮੇਰੀ ਮਦਦ ਕਰੂਗੀ। ਬਹੁਤ ਹੀ ਅਮੀਰ ਲੋਕਾਂ ਦੇ ਬੰਗਲਿਆਂ ਵਿੱਚ ਉਹ ਕੰਮ ਕਰਦੀ ਸੀ ਤੇ ਇਸ ਲਈ ਉਹ ਮੇਰੇ ਲਈ ਇੱਕ ਰਹਿਮਤ ਦਾ ਫਰਿਸ਼ਤਾ ਸਾਬਤ ਹੋਈ। ਉਹਨੇ ਆਪਣੇ ਇੱਕ ਮਾਲਕ ਨੂੰ ਮੇਰੀ ਮਜਬੂਰੀ ਬਾਰੇ ਦੱਸਿਆ। ਉਹਦਾ ਮਾਲਕ ਪੁਲਿਸ ਵਿੱਚ ਇੱਕ ਬਹੁਤ ਵੱਡਾ ਅਫਸਰ ਸੀ, ਜਿਸ ਨੇ ਮੇਰੀ ਮਦਦ ਕੀਤੀ ਤੇ ਮੈਨੂੰ ਇਸ ਦਲਦਲ ਵਿੱਚੋਂ ਕੱਢ ਦਿੱਤਾ।
ਤੇ ਮੈਨੂੰ ਇਸ ਹਾਲਤ ਵਿੱਚ ਮੇਰੇ ਘਰ ਲੈ ਕੇ ਆ ਗਈ। ਮੇਰੀਆਂ ਭਾਬੀਆਂ ਨੇ ਮੈਨੂੰ ਆਪਣੇ ਨਾਲ ਰੱਖਣ ਤੋਂ ਮਨ੍ਹਾ ਕਰ ਦਿੱਤਾ ਸੀ। ਮੈਂ ਆਪਣੀ ਬੁੱਢੀ ਮਾਂ ਦਾ ਹੱਥ ਫੜਿਆ ਤੇ ਇੱਕ ਕਿਰਾਏ ਦੇ ਮਕਾਨ ਵਿੱਚ ਚਲੀ ਗਈ। ਹੁਣ ਮੈਂ ਲੋਕਾਂ ਦੇ ਘਰਾਂ ਵਿੱਚ ਕੰਮ ਕਰਦੀ ਸੀ ਤੇ ਆਪਣਾ ਘਰ ਚਲਾਉਂਦੀ ਸੀ, ਪਰ ਮੈਨੂੰ ਇਸ ਗੱਲ ਦਾ ਬਹੁਤ ਸਕੂਨ ਸੀ। ਮੈਂ ਹਮੇਸ਼ਾ ਦੇ ਲਈ ਉਹਨਾਂ ਮਾਂ ਪੁੱਤਾਂ ਨੂੰ ਜੇਲ੍ਹ ਵਿੱਚ ਪਹੁੰਚਾ ਦਿੱਤਾ। ਆਖਰ ਗੋਪੀ ਸ਼ਰਮਿੰਦਾ ਹੋ ਰਿਹਾ ਸੀ। ਮੈਨੂੰ ਹੈਰਾਨੀ ਹੋਈ ਕਿ ਉਹ ਸ਼ਰਮਿੰਦਾ ਕਿਉਂ ਸੀ। ਮੈਨੂੰ ਕਿਰਾਏ ਦੇ ਘਰ ਵਿੱਚ ਰਹਿੰਦੇ ਨੂੰ ਕਾਫੀ ਸਾਲ ਹੋ ਗਏ ਸੀ। ਗੋਪੀ ਤੇ ਮੇਰਾ ਤਲਾਕ ਨਹੀਂ ਹੋਇਆ ਸੀ। ਇੱਕ ਦਿਨ ਇੰਨੇ ਸਾਲਾਂ ਬਾਅਦ ਮੈਂ ਉਹਦੇ ਘਰ ਪੈਰ ਰੱਖਿਆ ਹੀ ਸੀ ਤਾਂ ਮੈਂ ਦੇਖਿਆ ਗੋਪੀ ਵੀ ਉੱਦਾਂ ਹੀ ਖੜ੍ਹਾ ਸੀ। ਮੈਨੂੰ ਨਹੀਂ ਪਤਾ ਸੀ ਕਿ ਉਹ ਕਦੋਂ ਬਾਹਰ ਆ ਗਿਆ ਸੀ, ਪਰ ਉਹ ਬਹੁਤ ਬਦਲ ਗਿਆ ਸੀ। ਮੈਨੂੰ ਦੇਖਦੇ ਮੇਰੇ ਪੈਰਾਂ ਵਿੱਚ ਡਿੱਗ ਗਿਆ ਤੇ ਆਪਣੀਆਂ ਗਲਤੀਆਂ ਦੀ ਮਾਫ਼ੀ ਮੰਗਣ ਲੱਗ ਪਿਆ। ਮੈਨੂੰ ਉਹਨੇ ਦੱਸਿਆ ਕਿ ਮੇਰੀ ਮਾਂ ਮਰ ਗਈ ਆ। ਮੇਰੀ ਮਾਂ ਦੇ ਪੈਰਾਂ ਵਿੱਚ ਬੈਠ ਕੇ ਕਹਿਣ ਲੱਗਾ, ਨਹੀਂ ਉੱਠੂੰਗਾ ਜਦੋਂ ਤੱਕ ਤੁਸੀਂ ਮੈਨੂੰ ਮਾਫ਼ ਨਹੀਂ ਕਰੋਗੇ। ਮਾਂ ਨੇ ਗੋਪੀ ਨੂੰ ਮਾਫ਼ ਕਰ ਦਿੱਤਾ, ਪਰ ਮੇਰੇ ਕੋਲ ਇੰਨਾ ਵੱਡਾ ਦਿਲ ਨਹੀਂ ਸੀ ਕਿ ਮੈਂ ਉਹਨੂੰ ਮਾਫ਼ ਕਰ ਦਿੰਦੀ। ਮੈਂ ਉਹਦੇ ਨਾਲ ਨਹੀਂ ਰਹਿ ਰਹੀ, ਕਿਉਂਕਿ ਮੈਂ ਕਦੀ ਵੀ ਕਿਸੇ ਦੂਸਰੇ ਮਰਦ ਨੂੰ ਆਪਣੀ ਜ਼ਿੰਦਗੀ ਵਿੱਚ ਨਹੀਂ ਲਿਆ ਸਕਦੀ ਸੀ। ਮੇਰੇ ਭਰਾ ਜੋ ਮੈਨੂੰ ਨਫ਼ਰਤ ਕਰਦੇ ਸੀ, ਦੋਨਾਂ ਦੇ ਲਗਾਤਾਰ ਚਾਰ ਕੁੜੀਆਂ ਹੋਈਆਂ, ਪਰ ਹੁਣ ਮੈਂ ਸਕੂਨ ਦੀ ਜ਼ਿੰਦਗੀ ਗੁਜ਼ਾਰ ਰਹੀ ਹਾਂ। ਹਾਂਜੀ ਦੋਸਤੋ, ਇਹ ਸੀ ਅੱਜ ਦੀ ਕਹਾਣੀ। ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ, ਆਪਣੇ ਕਮੈਂਟਾਂ ਰਾਹੀਂ ਰਾਏ ਜ਼ਰੂਰ ਦੱਸਿਓ। ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰ ਦਿਓ। ਚੈਨਲ ਤੇ ਨਵੇਂ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜ਼ਰੂਰ ਜਾਇਓ। ਮਿਲਾਂਗੇ ਜੀ ਕਿਸੇ ਹੋਰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਲਈ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।